ਘਰ ਦੇ ਪਸ਼ੂ ਆ ਜਿਹੜੇ ਵੇਚਦੇ ਆ।
ਠੀਕ ਹੈ ਜੀ।
ਤੇ ਆਪਾਂ ਕੋਈ ਵਪਾਰ ਨਹੀਂ ਕਰਦੇ, ਹੁਣ ਗੋਡਿਆਂ ਗੋਡਿਆਂ ਤੋਂ ਰਹੇ ਪਏ ਆ, ਇਸ ਕਰਕੇ ਬਿੱਲੂ ਵੇਚਣ ਲੱਗੇ ਆ।
ਸਹੀ ਗੱਲ ਹੈ ਤੁਰਨਾ ਫਿਰ। ਅੱਛਾ ਅੰਕਲ ਜੀ, ਇੱਕ ਵਾਰੀ ਨਾਮ ਦੱਸ ਦਈਏ ਆਪਣਾ।
ਹਰਜਿੰਦਰ ਸਿੰਘ ਜੀ।
ਹਰਜਿੰਦਰ ਸਿੰਘ। ਅੱਛਾ ਅੰਕਲ ਜੀ, ਜਿਹੜੀ ਆਪਾਂ ਮਈਆਂ ਵੇਚਣੀਆਂ, ਜਿਹੜੀ ਆ ਮੱਝ ਆ ਆਪਣੀ, ਇਹ ਕਿੰਨਵਾਂ ਸੂਆ ਸੂੰਦੀ ਆ?
ਇਹ ਜੀ ਦੂਜਾ ਸੂਆ ਸੂਣ ਲੱਗੀ ਆ ਜੀ।
ਠੀਕ ਆ। ਅੱਛਾ, ਤੇ ਇਹ ਆਪਣੇ ਘਰ ਦੀ ਹੋਈ ਆ?
ਨਹੀਂ ਜੀ, ਪਿਛਲੇ ਸਾਲ ਰਿਸ਼ਤੇਦਾਰਾਂ ਤੋਂ ਲਈ ਸੀਗੀ, ਪਹਿਲਣ ਸੀਗੀ।
ਅੱਛਾ, ਪਹਿਲੇ ਸੂਏ ਲਿਆਂਦੀ ਸੀ।
ਹਾਂ, ਤੇ ਦੂਜਾ ਸੂਆ ਇਹ ਮੱਝ ਜੀ।
ਠੀਕ ਆ। ਇਹ ਦਿਨ ਕਿੰਨੇ ਪਏ ਆ ਬਾਈ ਇਹਦੇ ਹਰਜਿੰਦਰ?
ਇਹਦੇ ਜੀ ਅੱਜ 4 ਦਿਨ ਰਹਿ ਗਏ ਆ ਦਿਨ ਪੂਰੇ ਹੋਣ ਚ, ਹੋਰ ਸਕਦਾ ਇੱਕ ਅੱਧਾ ਦਿਨ ਉੱਤੇ ਲਵੇ ਜਾਂ 2 ਦਿਨ ਲਵੇ।
ਠੀਕ ਹੈ ਜੀ, ਠੀਕ ਆ। ਤੇ ਇਹਨੇ ਦੁੱਧ ਕਿੰਨਾ ਕੁ ਦਿੱਤਾ ਪਹਿਲੇ ਸੂਏ?
ਇਹਨੇ ਜੀ 10 ਤੋਂ ਲੈ ਕੇ ਤੇ 12 ਕਿਲੋ ਦੇ ਵਿੱਚ ਵਿੱਚ ਚੁਆਈ ਕਰਾਈ ਆ।
ਠੀਕ ਆ, ਬਸ ਚਵਾਈ ਕਰਾਈ ਹੋਈ ਹੈ ਕਹਿੰਦੇ।
ਹਾਂ, ਜਿਹੜੀ ਚੁਆਈ ਆ, ਐਵੇਂ ਆਪਾਂ ਕਿਸੇ ਤੋਂ ਗਾਲਾਂ ਨਹੀਂ ਲੈਣੀਆਂ ਗਾ।
ਸਹੀ ਗੱਲ ਆ ਜੀ। ਤੇ ਉਹਦੇ ਧਾਰ ਧੂਰ ਪੋਲੀ ਸੀ ਵਧੀਆ?
ਧਾਰ ਬਾਈ ਜੀ ਬੇਫਿਕਰ ਹੋ ਕੇ, ਚਾਰੇ ਥਣਾਂ ਦਾ ਮੇਰੀ ਗਾਰੰਟੀ ਹੋਊਗੀ, ਦੁੱਧ ਇੱਕੋ ਜਿਹਾ ਹੋਊਗਾ।
ਠੀਕ ਆ। ਜੇ ਕੋਈ ਘਰੇ ਰੱਖਣ ਵਾਲਾ ਭਰਾ ਲੈ ਜਾਵੇ ਤੇ ਲਾਂਭੇ ਦੀ ਗੁੰਜਾਇਸ਼ ਕੋਈ
ਬਾਈ ਯਾਰ ਮਾਪਾ ਬੈਠੇ, ਜੇ ਥਣਾਂ ਵੱਲੋਂ ਕੋਈ ਕੰਪਲੇਂਟ ਹੋਵੇ ਤਾਂ, ਹੋਰ ਤਾਂ ਪ੍ਰਮਾਤਮਾ ਦੇ ਵੱਸ ਆ, ਜਿਹੜਾ ਪਾਉਣਾ ਉਹ ਤਾਂ ਅਗਲੇ ਦੇ ਵੱਸ ਆ।
ਠੀਕ ਆ ਜੀ, ਉਹ ਤਾਂ ਸਾਲ ਦੂਜਾ, ਬਿਲਕੁਲ ਜੀ। ਹਾਂ। ਅੱਛਾ ਅੰਕਲ ਜੀ, ਆਪਾਂ ਹੁਣ ਇਹਦਾ ਮੁੱਲ ਫਿਰ ਕੀ ਰੱਖਾਂਗੇ?
ਇਹਦਾ ਆਪਾਂ ਰੱਖਿਆ ਜੀ 90,000 ਰੁਪਈਆ ਮੁੱਲ।
90,000 ਰੁਪਇਆ ਮਾਣ ਤਾਨ ਕਰ ਦਿਆਂਗੇ ਵਿੱਚੋਂ ਜੀ।
ਜਿਵੇਂ ਤੁਸੀਂ ਕਹੋ ਹੋ ਜਾਊਗਾ ਜੀ ਮਾਨ ਤਾਨ, ਆਏ ਬੰਦੇ ਦਾ ਪੂਰਾ ਕਰ।
ਠੀਕ ਹੈ। ਮਾੜਾ ਜਿਹਾ ਤੋਰ ਦਿਓ, ਕੋਕੇ ਵਾਲੇ ਪਾਸੇ ਵੀ ਤੋਰ ਦਿਓ। ਲੈ ਵੀ ਮਿੱਤਰੋ, ਦੂਜਾ ਸੂਆ ਸੂੰਦੀ ਆ ਕਰਮਾਂ ਵਾਲੀ। ਪਹਿਲੇ ਸੂਏ ਅੰਕਲ ਹੁਣਿਆਂ ਨੇ ਆਪਣੀ ਰਿਸ਼ਤੇਦਾਰੀ ਦੇ ਵਿੱਚੋਂ ਹੀ ਇਹ ਕਰਮਾਂ ਵਾਲੀ ਖਰੀਦ ਕੇ ਲਿਆਂਦੀ ਸੀ। ਤੇ ਹੁਣ ਗੱਲ ਕੀ ਬਣ ਗਈ ਵੀ ਬਾਈ ਜਾਨਵਰ ਤਾਂ ਬਾਈ ਹੁਣਿਆਂ ਦੇ ਵੀ ਇੱਕ ਰੱਖਣੀ ਆ ਮੈਂ, ਕਿਉਂਕਿ ਗੋਡਿਆਂ ਗਾਡਿਆਂ ਤੋਂ ਤੁਰਨਾ ਬਾਈ ਹੁਣਿਆਂ ਨੂੰ ਔਖਾ ਹੋਇਆ ਪਿਆ, ਤੇ ਕਿਉਂਕਿ ਹਰ ਬੰਦੇ ਦੀ ਉਮਰ ਦੇ ਹਿਸਾਬ ਨਾਲ ਸ਼ੌਂਕ ਵੀ ਢਲ ਜਾਂਦੇ ਆ ਮਿੱਤਰੋ। ਚਵਾਈ ਚਵਾਈ ਵੱਲੋਂ ਚੰਗੀ ਸੀ ਕਰਮਾਂ ਵਾਲੀ, ਅਡਰ ਦੀ ਕੁਆਲਿਟੀ ਬਿਹਤਰੀਨ ਆ ਜਿੰਨੀ ਹੈਗੀ ਆ, ਕਿਉਂਕਿ ਹਜੇ ਮੈਂ ਨੇ ਵਿਚਾਰੀ ਨੇ ਬਣਨਾ ਵਾ ਬਾਈ ਥੱਲੋਂ, ਕਿਉਂਕਿ ਹਜੇ ਦਿਨ ਪਏ ਆ। ਤੇ ਬਾਕੀ ਬਾਈ ਦਰਮਿਆਨੇ ਸਾਈਜ਼ ਦੇ ਵਿੱਚ ਜਿਵੇਂ ਆਪਾਂ ਕਹਿ ਦਿੰਦੇ ਹਾਂ ਮਧਰੀ ਡੋਲ ਦੀ ਮੈਂ ਆ। ਤੇ ਰੇਟ 90,000 ਰੁਪਈਆ ਵਾ, ਮਾਣ ਤਾਣ ਹੋ ਜਾਊਗਾ। ਤਸੱਲੀ ਬਖਸ਼ ਵਾਲੀ ਮੈਂ ਆ ਘਰੇ ਰੱਖਣ ਵਾਲੇ ਭਰਾ ਦੇ ਲਈ, ਕਿਉਂਕਿ ਕਈ ਭਰਾ ਕਹਿੰਦੇ ਹੁੰਦੇ ਵੀ ਘਰੋਂ ਮੈਂ ਮਿਲ ਜੇ, ਬੇਸ਼ੱਕ 5-7 ਹਜ਼ਾਰ ਵੱਧ ਲੱਗ ਜੇ ਤਾਂ, ਪਰ ਉਹ ਚੀਜ਼ ਫਿਰ ਇਹ ਆਪ ਗਈ ਤੁਹਾਡੇ ਕੰਮ ਦੀ। ਸੀਲ ਬਹੁਤ ਆ ਮੈਂ, ਹਨਾ ਬਾਈ?
ਹਾਂਜੀ ਹਾਂਜੀ।
ਅੱਛਾ ਬਾਈ, ਜਿਹੜੀ ਹਰਜਿੰਦਰ ਬਾਈ ਨਾਲ ਮੈਂ ਤੇ ਕੱਟੀ ਖੜੀ ਹੈ, ਕਿੰਨੀ ਉਮਰ ਦੀ ਆ?
ਸੀ ਇਹ ਜੀ ਹੈਗੀ ਆ 2 ਸਾਲਾਂ ਤੋਂ 2 ਮਹੀਨੇ ਘੱਟ ਆ ਜੀ।
ਠੀਕ ਆ ਜੀ, 20 ਮਹੀਨਿਆਂ ਦੀ ਆ ਵੀ ਬਾਈਆਂ ਦੀ ਮਹੀਨੇ।
ਹਾਂਜੀ ਹਾਂਜੀ, ਜਿਹੜੀ ਨਾਲ ਦੀ ਕੱਟੀ ਆ ਉਹ 1.5 ਸਾਲ ਦੀ ਆ, ਪਰਲੀ ਪੂਰੀ 2 ਸਾਲਾਂ ਦੀ ਆ ਜੀ।
ਠੀਕ ਹੈ। ਇਹਨਾਂ ਦੇ ਰੇਟ ਦੱਸ ਦਈਏ ਤਿੰਨਾਂ ਦੇ ਜੀ?
ਤਿੰਨੇ ਜੇ ਤਾਂ ਇੱਕ ਬੰਦਾ ਲੈ ਜਾਵੇ ਤਾਂ ਬਹੁਤ ਹੀ ਚੰਗੀ ਗੱਲ ਆ, ਨਿਖੜੀਆਂ ਨਹੀਂ ਦੇਣੀਆਂ ਗਾ। ਤੇ ਜੇ ਕਈ ਵਾਰ ਇਕੱਠੇ ਹੋ ਕੇ ਅਗਲੇ ਆ ਜਾਣ ਤਾਂ ਆਪਾਂ ਦੇ ਦਾਂਗੇ।
ਨਹੀਂ, ਐ ਕਰ ਲੈਣਗੇ ਨਾ ਕਈ ਵਾਰੀ ਇੱਕ ਅੱਧਾ ਨਹੀਂ ਆ ਜਾਂਦਾ ਜੋੜਾ। ਠੀਕ ਆ,
ਜਿਹੜਾ ਪਰਲੀ ਉਹਦਾ 35,000 ਰੁਪਈਆ, ਇਹਦਾ 30,000 ਰੁਪਈਆ, ਉਹਦਾ 25,000 ਰੁਪਈਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਜਿਹੜੀ ਪਰਲੀ ਆ ਉਹਦਾ 30 35,000 ਰੁਪਿਆ, ਜਿਹੜੀ ਵਿਚਾਲੜੀ ਆ ਉਹਦਾ 25,000 ਰੁਪਿਆ, ਤੇ ਜਿਹੜੀ ਆ ਮੈਂ ਦੇ ਨਾਲ ਖੜੀ ਆ ਇਹਦਾ 30,000 ਰੁਪਿਆ, ਹਨਾ ਜੀ?
ਹਾਂਜੀ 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 ਹਾਂਜੀ।
ਇਹ ਹੋ ਗਿਆ 35 ਤੇ 25 ਹੋ ਗਿਆ ਮਿੱਤਰੋ 60, ਤੇ 60 ਤੇ 30 ਹੋ ਗਿਆ 70, 80, 90,000 ਰੁਪਈਆ, ਹਨਾ ਜੀ?
ਹਾਂਜੀ। ਹਾਂਜੀ,
ਤਿੰਨਾਂ ਕੱਟੀਆਂ ਦੀ ਬਣ ਗਈ ਕੀਮਤ 90,000 ਰੁਪਈਆ, ਤੇ 90,000 ਰੁਪਈਆ ਹੀ ਹੋ ਗਿਆ ਮਹਿੰ ਦਾ, ਤੇ ਟੋਟਲ ਹੋ ਗਿਆ 1,80,000 ਰੁਪਈਆ। ਇੱਕ ਗੱਲ ਆ ਬਾਈ, ਕੱਟੀਆਂ ਦੇ ਸਿੰਗ ਸੁੰਗ ਬੜੇ ਚੰਗੇ ਆ ਯਾਰ, ਹਨਾ?
ਇਹ ਬਾਈ ਆਉਣਾ ਇਹਨਾਂ ਦੀ ਮਾਂ ਦੇ ਵੀ ਆਈ ਆ।
ਨਿੱਕੇ ਹੀ ਸੀ ਹੈ।
ਹਾਂ ਹਾਂ ਹਾਂ।
ਠੀਕ ਆ। ਇਹਨਾਂ ਦੇ ਕੋਈ ਟੀਕਿਆਂ ਟੂਕਿਆਂ ਦਾ ਪਤਾ ਬਾਈ ਕਿ ਨਹੀਂ?
ਇਹ ਜੀ ਜਿਹੜਾ ਕਹਿੰਦੇ ਹੁੰਦੇ ਉਹ ਹਰਿਆਣੇ ਦਾ ਵੱਜਦਾ, ਉਹ ਸਾਡੇ ਤਾਂ ਇੱਥੇ ਡਾਕਟਰ ਆਉਂਦਾ ਭਰਦਾ ਜੀ ਆਪਾਂ ਨੂੰ ਆ ਬੁੱਲ ਬੁੱਲ ਜਿਹਾ ਕੋਈ ਵੱਜਦਾ ਉਹਦਾ ਜੀ।
ਮਤਲਬ ਹੈ ਚੰਗੇ ਸੀਮਨ ਦੀਆਂ, ਝੋਲੀਆਂ ਝਾਲੀਆਂ ਚੰਗੀਆਂ ਕੱਟੀ ਦੀਆਂ, ਹਨਾ?
ਹਾਂ, ਰੱਖੀਆਂ ਤਾਂ।
ਅੱਛਾ ਬਾਈ, ਨੰਬਰ ਹਰਜਿੰਦਰ ਬਾਈ ਇੱਕ ਵਾਰੀ ਨੰਬਰ ਆਪਣਾ
ਹਾਂਜੀ, 87250 ਜੀ, 50085 ਜੀ।
ਜੀ ਇੱਕ ਵਾਰੀ ਹੋਰ ਬੋਲ ਦਈਏ ਜੀ।
87250 50085।
ਜੀ
ਵੀਰ ਮੇਰਾ ਉਹੀ ਫੋਨ ਲਾਵੇ ਜਿਹਨੇ ਖਰੀਦਣੀਆਂ ਹੋਣ,
ਹਾਂ, ਠੀਕ ਹੈ ਜੀ। ਆ ਬਾਈ ਇੱਕ ਝੋਲੀ ਝਾਲੀਆਂ ਵਿਖਾ ਦੀ ਤਿੰਨਾਂ ਕੱਟੀਆਂ ਦੀਆਂ ਨੇੜੇ ਜਾ ਕੇ ਮਾੜੀਆਂ ਦੀਆਂ, ਤੁਸੀਂ ਖੜੀਆਂ ਦੀਆਂ ਝੋਲੀਆਂ ਜ਼ਰੂਰ ਵਿਖਾ ਦਈਏ ਆਪਾਂ।
ਕਿਉਂਕਿ ਆਪਾਂ ਕਿਤੇ ਬਾਹਰ ਬੂਰ ਨਹੀਂ ਨਾ ਪਸ਼ੂ ਕੱਢੇਗੇ।
ਬਸ ਠੀਕ, ਦੂਜੀਆਂ ਵੀ ਵਿਖਾ ਦੇ। ਬਸ ਠੀਕ। ਆਹ ਝੋਟੀ ਵੀ ਬਾਹਲੀ ਚੰਗੀ ਝੋਲੀ ਆ।
ਇਹ ਦੋਨੇ ਪੂਰੀਆਂ ਟੌਪ ਦੀਆਂ।
ਨਹੀਂ, ਕੱਟੀ ਆ ਵੀ ਚੰਗੀ ਆ। ਵਿਚਾਲੜੀ ਕੱਟੀ ਨਾਲੋਂ ਚਲੋ ਠੀਕ ਆ, ਉਹਦੀ ਹਾਈਟ ਥੋੜੀ ਜਿਹੀ ਘੱਟ ਆ, ਅੰਗ ਇਹਨੂੰ ਵੀ ਚੰਗੇ ਲੱਗੇ ਹੋਏ। ਨੰਬਰ ਸਕਰੀਨ ਦੇ ਉੱਤੇ ਲੱਗਿਆ ਹੋਇਆ ਬਾਈ ਹਰਜਿੰਦਰ ਸਿੰਘ ਬਾਈ ਦੇ ਘਰੋਂ ਵੀਡੀਓ ਕਵਰ ਕੀਤੀ ਆ, ਪਿੰਡ ਹਰਾਜ ਦੇ ਵਿੱਚੋਂ, ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚੋਂ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ।